ਜਿੱਥੇ ਕਿ ਪੂਰੇ ਭਾਰਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਇਸੇ ਤਰ੍ਹਾਂ ਹੀ ਜਨਮ ਦਿਹਾੜਾ ਹਲਕਾ ਮਜੀਠਾ ਦੇ ਪਿੰਡ ਨਾਗ ਨਵੇਂ ਵਿੱਚ ਪਾਸਟਰ ਰਣਜੀਤ ਸਿੰਘ ਮੱਟੂ ਵੱਲੋਂ ਆਪਣੀ ਕਲੀਸਿਆ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਬੱਚਿਆਂ ਵੱਲੋਂ ਪ੍ਰਭੂ ਦੇ ਭਜਨ ਅਤੇ ਗੀਤ ਦੁਆਰਾ ਮਹਿਮਾ ਕੀਤੀ ਗਈ ਅਤੇ ਪਾਸਟਰ ਰਣਜੀਤ ਸਿੰਘ ਵੱਲੋਂ ਬੱਚਿਆਂ ਦੀ ਹੌਸਲਾ ਵਧਾਈ ਵਾਸਤੇ ਬੱਚਿਆਂ ਨੂੰ ਕੋਟੀ, ਸਵੈਟਰ, ਬੂਟ, ਜਰਾਬਾਂ ਆਦਿ ਗਿਫਟ ਦਿੱਤੇ ਗਏ ਅਤੇ ਉਸ ਤੋਂ ਇਲਾਵਾ ਵਿਧਵਾ ਬੀਬੀਆਂ ਨੂੰ ਪਾਸਟਰ ਰਣਜੀਤ ਸਿੰਘ ਵੱਲੋਂ ਵਿਧਵਾ ਬੀਬੀਆਂ ਨੂੰ ਕੰਬਲ ਦੇ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਮਜੀਠੇ ਤੋਂ ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਪਰਮੇਸ਼ਵਰ ਉਹਦੇ ਪਿਤਾ ਦਾਊਦ ਦਾ ਤਖਤ ਉਹ ਨੂੰ ਦੇਵੇਗਾ।
ਹਾਲੇਲੂਇਆ। ਇੱਥੇ ਦੱਸ ਰਹੇ ਆ ਕਿ ਜਿਹੜਾ ਤੂੰ ਪੁੱਤਰ ਜਨਮ ਦੇਣ ਵਾਲੀ ਹੈ ਨਾ, ਉਹ ਪੁੱਤਰ ਕੋਈ ਆਮ ਕੋਈ ਆਮ ਨਹੀਂ ਹੈ। ਉਹ ਕਿਸ ਤਰ੍ਹਾਂ ਦਾ ਹੋਵੇਗਾ? ਮਹਾਨ ਹੋਵੇਗਾ ਤੇ ਅਤਿ ਮਹਾਨ ਦਾ ਪੁੱਤਰ ਸਦਾਵੇਗਾ ਤੇ ਪਰਮੇਸ਼ਰ ਦਾਊਦ ਦਾ ਤਖਤ ਕੀ ਦੇਵੇਗਾ?
ਮੈਂ ਨਾ ਉਹ ਵਾਲੇ ਦੇ ਲਾਗੇ ਜਾ ਕੇ ਬਣਾ, ਪਿੱਛੇ ਕਿਸੇ ਨੂੰ ਦੇਖਣਾ ਨਹੀਂ, ਵਾਲੇ ਲਾ ਕੇ ਖਲੋ ਜਾ ਜਾ ਕੇ। ਵਾਲੇ ਦੇ ਅੱਗੇ ਜਾ ਕੇ ਖਲੋ ਕੇ ਬਣਾ ਲੈ।
ਇੱਕ ਵੱਖਰਾ ਹੀ ਤਾਰਾ ਸੀ, ਪੂਰਬੀ ਮਜੂਸੀਆਂ ਦਾ ਜਿਹੜਾ ਬਣਿਆ ਸਹਾਰਾ ਸੀ, ਪੂਰਬੀ ਮਜੂਸੀਆਂ ਦਾ ਜਿਹੜਾ ਬਣਿਆ ਸਹਾਰਾ ਸੀ।
ਪਿਆਰੀ।
ਹਾਂਜੀ ਪਾਸਟਰ ਜੀ, ਅੱਜ ਜਿਹੜਾ ਵੱਡੇ ਦਿਨ ਤੇ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ? ਆਪਣਾ ਨਾਮ ਦੱਸ ਕੇ ਤੇ।
ਹਾਂਜੀ, ਸਾਰਿਆਂ ਨੂੰ ਸਲਾਮ। ਮੈਂ ਪ੍ਰਭੂ ਦਾ ਦਾਸ ਪਾਸਟਰ ਰਣਜੀਤ ਸਿੰਘ ਮੱਟੂ, ਪਿੰਡ ਨਾਗ ਨਵੇਂ, ਮਜੀਠਾ ਰੋਡ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੀਆਂ ਔਰ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਵਧਾਈਆਂ ਦੇਣੀਆਂ ਚਾਹੁੰਦਾ ਹਾਂ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਨਾਗ ਨਵੇਂ ਹੈਵਨ ਰਿਜ਼ੋਰਟ ਦੇ ਸਾਹਮਣੇ ਸੜਕ ਦੇ ਉੱਤੇ, ਰੋਡ ਦੇ ਉੱਤੇ ਕੱਲ੍ਹ ਪੱਚੀ ਦਸੰਬਰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਨੂੰ ਮਨਾਇਆ ਗਿਆ ਔਰ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਮਸੀਹ ਬੱਚਿਆਂ ਨੇ ਖੁਦਾਵੰਦ ਦੀ ਮਹਿਮਾ ਕੀਤੀ ਔਰ ਸਾਡੇ ਚਰਚ ਦੇ ਬੱਚਿਆਂ ਨੇ ਕੁਛ ਐਕਸ਼ਨ Song ਤੇ ਡਾਂਸ ਕਰਕੇ ਪ੍ਰਭੂ ਦੀ ਮਹਿਮਾ ਕੀਤੀ ਔਰ ਛੋਟੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਸਾਡੇ ਚਰਚ ਵੱਲੋਂ ਜੈਕਟਾਂ, ਬੂਟ, ਜਰਾਬਾਂ, ਟੋਪੀਆਂ ਜਿਹੜੀਆਂ ਗਿਫਟ ਦਿੱਤੀਆਂ ਗਈਆਂ ਔਰ ਕੁਝ ਵਿਧਵਾ ਭੈਣਾਂ ਸੀਗੀਆਂ, ਉਹਨਾਂ ਨੂੰ ਕੰਬਲ ਗਿਫਟ ਦਿੱਤੇ ਗਏ।
ਤੁਸੀਂ ਸ਼ਹਿਰ ਵਾਸੀਆਂ ਨੂੰ ਜਾਂ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਜੀ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਹਾਂ ਕਿ ਪ੍ਰਭੂ ਦੇ ਨਾਲ ਜੁੜੋ, ਪ੍ਰਭੂ ਬੜਾ ਮਹਾਨ ਹੈ, ਪ੍ਰਭੂ ਦੇ ਕੋਲ ਸੱਚੀ ਸ਼ਾਂਤੀ ਹੈ। ਇਹ ਪੱਚੀ ਦਸੰਬਰ ਦੇ ਉੱਤੇ ਮੈਂ ਬਾਈਬਲ ਦੇ ਵਿੱਚੋਂ ਇਹੀ ਮੈਸੇਜ ਦਿੱਤਾ ਸੀ ਕਿ ਪਰਮੇਸ਼ਰ ਦੇ ਰਾਜ ਦਾ ਕਦੀ ਵੀ ਅੰਤ ਨਹੀਂ ਹੋਵੇਗਾ, ਉਹ ਬੜਾ ਮਹਾਨ ਹੈ। ਸਵਰਗਦੂਤ ਨੇ ਆ ਕੇ ਮਾਤਾ ਮਰੀਅਮ ਨੂੰ ਵਧਾਈ ਦਿੱਤੀ ਤੇ ਸੱਚਮੁੱਚ ਵਧਾਈ ਉਦੋਂ ਦਿੱਤੀ ਜਾਂਦੀ ਹੈ ਜਦੋਂ ਕੋਈ ਖੁਸ਼ੀ ਦਾ ਕੰਮ ਹੋਵੇ। ਤੇ ਮੈਂ ਆਪ ਜੀ ਨੂੰ ਵਧਾਈ ਦੇਣੀ ਚਾਹੁੰਦਾ ਕਿ ਸਾਡੇ ਲਈ ਇੱਕ ਖੁਸ਼ੀ ਦਾ ਮੌਕਾ ਹੈ, ਸਾਡੇ ਲਈ ਕ੍ਰਿਸਮਸ ਹੈ, ਸਾਡੇ ਲਈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜਾ ਆ ਚੁੱਕਾ ਹੈ ਔਰ ਲੋੜ ਹੈ ਕਿ ਅਸੀਂ ਪ੍ਰਭੂ ਦੇ ਨਾਲ ਜੁੜੀਏ ਔਰ ਬੁਰਾਈ ਨੂੰ, ਨਸ਼ਿਆਂ ਨੂੰ, ਬੁਰੇ ਕੰਮਾਂ ਨੂੰ ਛੱਡੀਏ ਤੇ ਰੱਬ ਦਾ ਧੰਨਵਾਦ। ਦੇ ਵਿੱਚ ਸਾਡੇ ਚਰਚ ਰੱਬ ਦੀ ਆਵਾਜ਼ ਚਰਚ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਭੂ ਆਪ ਸਭ ਦੇ ਨਾਲ ਹੋਵੇ। God bless you.